ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Bhaina Da Boutique ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆਏ ਹਾਂ, ਨਵੀਆਂ ਚੀਜ਼ਾਂ ਲੈ ਕੇ ਆਏ ਹਾਂ। ਤੇ ਕਾਫੀ ਟਾਈਮ ਤੋਂ ਆਪਾਂ ਤੁਹਾਨੂੰ ਕਹਿੰਦੇ ਆ ਰਹੇ ਸੀ ਕਿ ਆਪਾਂ ਤੁਹਾਨੂੰ ਆਪਣੇ ਹੈਂਡਵਰਕ ਦੇ ਪੀਸ ਦਿਖਾਵਾਂਗੇ, ਬਟ ਕੀ ਕਰੀਏ ਜੀ, ਇੰਨਾ ਕੁ ਜ਼ਿਆਦਾ ਮੁਸ਼ਕਲ ਹੋ ਜਾਂਦਾ ਵੀਡੀਓ ਸ਼ੂਟ ਕਰਨਾ। ਜਿੰਨੇ ਵੀ ਹੁਣ ਤੱਕ ਆਪਣੇ ਹੈਂਡਵਰਕ ਦੇ ਸੂਟ ਬਣੇ ਸੀ ਜਾਂ ਆਪਾਂ ਨੇ ਜੋ ਥ੍ਰੈਡ ਵਰਕ ਤੇ ਬਣਵਾਏ ਸੀ, ਤੇ ਸਾਰੇ ਹੀ ਆਪਣੇ ਇੰਨੇ ਕੁ ਜ਼ਿਆਦਾ ਵੀ ਤੇਜ਼ੀ ਵਾਲੇ ਆਰਡਰ ਹੁੰਦੇ ਸੀ ਕਿ ਜਦੋਂ ਨਾਲ ਦੀ ਨਾਲ ਰੈਡੀ ਹੁੰਦੇ, ਨਾਲ ਦੀ ਨਾਲ ਸਟਿਚਿੰਗ ਹੁੰਦੇ ਔਰ ਨਾਲ ਦੀ ਨਾਲ ਹੀ ਬਾਹਰੋਂ ਬਾਹਰ ਹੀ ਆਪਣੇ ਸੂਟ ਜਿਹੜੇ ਸੀ ਉਹ ਕੋਰੀਅਰ ਹੋ ਜਾਂਦੇ ਸੀ। ਤੇ ਬੜੀ ਮੁਸ਼ਕਲ ਨਾਲ ਅੱਜ ਇਹ ਸੂਟਾਂ ਨੂੰ ਆਪਾਂ ਨੇ ਟਾਈਮ ਲਿਆ ਕਸਟਮਰ ਕੋਲੋਂ ਕਿ ਪਲੀਜ਼ ਅਸੀਂ ਨੇ ਇਹਨਾਂ ਦੀ ਵੀਡੀਓ ਸ਼ੂਟ ਕਰਨੀ, ਵੀ ਸਾਨੂੰ ਸਿਰਫ ਇੱਕ ਦਿਨ ਹੋਰ ਦੇ ਦਿਓ। ਤੇ ਅੱਜ ਅਸੀਂ ਇਹ ਦਿਨ ਲਿਆ ਤੇ ਅੱਜ ਅਸੀਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਿਹੜੇ ਆਪਾਂ ਨੇ ਸੂਟ ਜਿਹੜੇ ਨੇ ਆਪਣੇ ਰੈਡੀ ਕਰਵਾਏ ਨੇ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਲਓ ਜੀ, ਇਹ ਹੈ ਜੀ ਆਪਣਾ ਵੈਲਵਟ ਦਾ ਸੂਟ, ਬਹੁਤ ਹੀ ਪਿਆਰਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਇਹਦਾ ਸੈਂਟਰ ਪੈਨਲ ਬਣਿਆ ਹੋਇਆ ਔਰ ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ। ਇਸ ਤਰੀਕੇ ਨਾਲ ਉੱਪਰ ਨੈਕ ਬਣਿਆ ਹੋਇਆ ਔਰ ਐਵੇਂ ਬਾਜ਼ੂ ਬਣੀ ਹੋਈ ਹੈ ਜੀ। ਵਾਈਨ ਸ਼ੇਡ ਦੇ ਉੱਪਰ ਹੈ ਜੀ, ਇਹ ਬਹੁਤ ਹੀ ਪਿਆਰਾ ਕਲਰ ਹੈ ਔਰ ਇਸ ਤਰੀਕੇ ਨਾਲ ਨੀਚੇ ਸੈਂਟਰ ਪੈਨਲ ਜਾ ਰਹੇ ਨੇ ਔਰ ਘੇਰੇ ਦਾ ਜਿਹੜਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਜਿਹੜਾ ਕੰਮ ਕੀਤਾ ਹੋਇਆ, ਬੜਾ ਹੀ ਸੋਹਣਾ ਉੱਪਰ ਨਿਕਲ ਕੇ ਆ ਰਿਹਾ ਜੀ। ਤੇ ਇਸੇ ਤਰੀਕੇ ਨਾਲ ਹੀ ਆਪਾਂ ਨੇ ਬਾਟਮ ਨਾਲ ਜਿਹੜੀ ਪਲੇਨ ਰੱਖੀ ਹੋਈ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਜਿਹੜਾ ਕੀਤਾ ਹੋਇਆ, ਠੀਕ ਹੈ। ਇਹ ਵਾਲੀ ਰਹੇਗੀ ਜੀ ਸ਼ਰਟ ਔਰ ਇਹ ਰਹੇਗੀ ਬਾਟਮ। ਤੇ ਇਹ ਹੈਗੀ ਹੈ ਜੀ ਵੈਲਵਟ। ਵੈਲਵਟ ਦੇ ਵਿੱਚ ਵੀ ਕਾਫੀ ਕੁਆਲਿਟੀ ਆਂਦੀ ਹੈ ਜੀ। ਇੱਕ ਵੈਲਵਟ ਆਂਦੀ ਹੈ ਗਿਆਰਾਂ ਹਜ਼ਾਰ ਨੰਬਰ, ਇੱਕ ਆਉਂਦੀ ਹੈ ਨੌਂ ਹਜ਼ਾਰ ਨੰਬਰ। ਔਰ ਇਹ ਰਹੇਗਾ ਜੀ ਦੁਪੱਟਾ ਇਹਦੇ ਨਾਲ। ਹਾਂ, ਕਦੀ ਵੀ ਤੁਸੀਂ ਵੈਲਵਟ ਦਾ ਸੂਟ ਰੈਡੀ ਕਰਵਾਉਂਦੇ ਹੋ ਤੇ ਵੈਲਵਟ ਦੇ ਸੂਟ ਦੇ ਨਾਲ ਅਗਰ ਆਪਾਂ ਕਹਿ ਦਈਏ ਵੀ ਨਾਲ ਦਾ ਦੁਪੱਟਾ ਕਰਵਾਉਣਾ, ਤਾਂ ਬਿਲਕੁਲ ਜੀ ਨਾਲ ਦਾ ਦੁਪੱਟਾ ਨਹੀਂ ਹੁੰਦਾ ਹੈਗਾ, ਤੁਸੀਂ ਕੰਟਰਾਸਟ ਜਿਹੜਾ ਕਰਵਾ ਸਕਦੇ ਹੋ। ਤੇ ਇਸ ਨਾਲ ਹੀ ਆਪਾਂ ਦੇਖੋ ਇਹ ਵਾਲਾ ਕਲਰ ਜਿਹੜਾ ਕੰਟਰਾਸਟ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਜਿਵੇਂ ਆਪਾਂ ਇਹਨੂੰ ਮੋਤੀ ਦੀ ਲੈਸ ਲਗਾ ਕੇ ਦੁਪੱਟੇ ਨੂੰ ਜਿਹੜਾ ਫਿਨਿਸ਼ਿੰਗ ਜਿਹੜਾ ਕੀਤਾ ਗਿਆ ਤੇ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਐਵੇਂ ਦੀ ਲੁੱਕ ਕੁਝ ਸੂਟ ਦੀ ਆਪਣੇ ਦੀ ਬਣ ਕੇ ਆਏਗੀ। ਤੇ ਇਹ ਰਹੇਗਾ ਜੀ ਅੱਜ ਦੀ ਕਲੈਕਸ਼ਨ ਦਾ ਆਪਣਾ ਪਹਿਲਾ ਸੂਟ। ਤੇ ਮੈਨੂੰ ਤਾਂ ਪਰਸਨਲੀ ਬਹੁਤ ਸੋਹਣਾ ਲੱਗਿਆ ਤੇ ਕਾਫੀ ਸੂਟ ਬਣ ਕੇ ਆਏ ਹੋਏ, ਬਟ ਉਹਨਾਂ ਦੇ ਦੁਪੱਟੇ ਰੈਡੀ ਹੋਣ ਗਏ ਹੋਏ ਨੇ। ਜਦੋਂ ਦੁਪੱਟੇ ਰੈਡੀ ਹੋ ਕੇ ਆ ਜਾਣਗੇ, ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਨਾਲ ਉਹ ਵਾਲੇ ਸੂਟ ਵੀ ਜਿਹੜੇ ਨੇ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਇਹ ਹੈਗੇ ਨੇ ਜੀ ਆਪਣੇ ਬਹੁਤ ਹੀ ਪਿਆਰੇ ਜਿਹੇ ਕਸਟਮਰ ਕੈਨੇਡਾ ਤੋਂ, ਉਹਨਾਂ ਦਾ ਸੂਟ ਇਹ ਵਾਲਾ। ਤੇ ਕਾਫੀ ਸੂਟ ਨੇ ਜਿਹਨਾਂ ਦੇ ਜਿਹੜੇ ਰੈਡੀ ਹੋ ਰਹੇ ਨੇ ਨਾਲ ਹੀ। ਤੇ ਜਿਹੜੀ ਇੱਕ ਖਾਸ ਗੱਲ ਹੈ ਜੀ ਸਾਡੇ ਬੁਟੀਕ ਦੇ ਉੱਪਰ, ਸਾਡੇ ਬੁਟੀਕ ਦੇ ਉੱਪਰ ਨਾ ਇਹ ਵਾਲੇ ਸੂਟਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ ਜੀ, ਫੁਲਕਾਰੀ ਸੂਟ ਦੀ। ਤੇ ਕਾਫੀ ਆਪਾਂ ਨੇ ਰਸਟ ਜਿਵੇਂ ਕਾਪਰ ਸ਼ੇਡ ਦੇ ਵਿੱਚ ਵੀ ਕੀਤੇ ਆ ਤੇ ਇਹ ਵਾਲਾ ਕਲਰ ਆਪਾਂ ਨੇ ਫਸਟ ਟਾਈਮ ਬਣਵਾਇਆ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਇਹਦਾ ਘੇਰਾ ਬਣਿਆ ਹੋਇਆ। ਔਰ ਜਿਵੇਂ ਜਿਵੇਂ ਆਪਣੇ ਜਿਹੜਾ ਆਪਾਂ ਨੇ ਸੂਟ ਇੱਕ ਪਹਿਲਾਂ ਦਿਖਾਇਆ ਸੀ, ਉਹਦੇ ਵਿੱਚ ਜਿਹੜੇ ਜਿਹੜੇ ਕਲਰ ਸੀ ਥ੍ਰੈਡ ਦੇ ਵਿੱਚ, ਉਹੀ ਕਲਰ ਆਪਾਂ ਨੇ ਇਹਨਾਂ ਤੇ ਲਗਵਾਇਆ, ਕਿਉਂਕਿ ਕਸਟਮਰ ਦੀ ਚੁਆਇਸ ਸੀ ਕਿ ਦੀਦੀ ਜਿਵੇਂ ਸੇਮ ਬਣਿਆ ਹੋਇਆ ਤੁਸੀਂ ਸਾਨੂੰ ਸੇਮ ਬਣਾ ਕੇ ਦਿਓ। ਤੇ ਉੱਪਰ ਤੱਕ ਐਵੇਂ ਜਿਹੜੇ ਫਲਾਵਰ ਨੇ ਬਣੇ ਹੋਏ ਨੇ। ਇਹਦੇ ਵਿੱਚ ਲੈਂਥ ਦਾ ਕੋਈ ਵੀ ਇਸ਼ੂ ਨਹੀਂ ਹੈਗਾ। ਲੈਂਥ ਦਾ ਇਸ਼ੂ ਉਦੋਂ ਕ੍ਰੀਏਟ ਹੁੰਦਾ ਜਦੋਂ ਆਪਾਂ ਨਾਲ ਨੈਕ ਵੀ ਰੈਡੀ ਕਰਵਾ ਲੈਂਦੇ ਆ, ਕਿ ਉੱਪਰ ਨੈਕ ਬਣਿਆ ਹੁੰਦਾ, ਫਿਰ ਲੈਂਥ ਆਪਾਂ ਨੂੰ ਜਿੰਨੀ ਰੈਡੀ ਹੋਈ ਹੁੰਦੀ ਆਪਾਂ ਨੂੰ ਉਹਦੇ ਅਕੋਰਡਿੰਗ ਸ਼ਰਟ ਜਿਹੜੀ ਆਪਣੀ ਬਣਵਾਉਣੀ ਪੈਂਦੀ ਹੈ। ਤੁਸੀਂ ਦੇਖ ਸਕਦੇ ਹੋ ਪੂਰੀ ਸ਼ਰਟ ਦੇ ਵਿੱਚ ਛੋਟੀ ਛੋਟੀ ਜਿਹੜੀ ਥ੍ਰੈਡ ਨਾਲ ਇਦਾਂ ਬੂਟੀ ਬਣਾਈ ਗਈ ਹੈ, ਬਿੰਦੀਆਂ ਜਿਹੀਆਂ ਬਣਾਈਆਂ ਗਈਆਂ ਨੇ। ਔਰ ਤੁਸੀਂ ਵਰਕ ਦੀ ਜਿਹੜੀ ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ ਜੀ।
ਤੇ ਇਹ ਸਾਰਾ ਮਸ਼ੀਨ ਵਰਕ ਹੈ ਜੀ, ਥ੍ਰੈਡ ਵਰਕ ਜਿਹਨੂੰ ਆਪਾਂ ਕਹਿ ਦਿੰਦੇ ਆ, ਥ੍ਰੈਡ ਤੇ ਮਸ਼ੀਨ ਨਾਲ ਕੀਤਾ ਗਿਆ। ਔਰ ਇਸੇ ਤਰੀਕੇ ਨਾਲ ਹੀ ਇਹਦੀ ਬਾਟਮ ਦੇ ਉੱਪਰ ਵੀ ਕੰਮ ਹੈ ਔਰ ਇਹਦੇ ਬਾਹਾਂ ਦੇ ਉੱਪਰ ਵੀ ਕੰਮ ਹੈ। ਤੇ ਇਹ ਕਲਰਸ ਕੰਟਰਾਸਟ ਜਿਹੜੇ ਜਿਹੜੇ ਇਸ ਸੂਟ ਦੇ ਉੱਪਰ ਉੱਠ ਰਹੇ ਸੀ, ਜਿਹੜੇ ਇਸ ਕਲਰ ਦੇ ਉੱਪਰ ਸੂਟ ਕਰਦੇ ਸੀ, ਆਪਾਂ ਨੇ ਉਹੀ ਲਗਵਾਏ ਨੇ। ਤੇ ਇਹ ਰਹੇਗੀ ਸ਼ਰਟ ਔਰ ਬਾਟਮ ਤੇ ਵਰਕ ਔਰ ਬਾਜ਼ੂ ਤੇ ਵਰਕ। ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਉਹਨਾਂ ਨੇ ਥੋੜਾ ਸਿੰਪਲ ਰਖਵਾਇਆ। ਇਸ ਤਰੀਕੇ ਨਾਲ ਆਪਾਂ ਨੇ ਦੁਪੱਟੇ ਨੂੰ ਪੱਟੀ ਲਗਾ ਕੇ ਫਿਨਿਸ਼ਿੰਗ ਕੀਤਾ ਗਿਆ। ਦੁਪੱਟਾ ਦੇਖ ਸਕਦੇ ਹੋ, ਆ ਮਹਿਰੂਨ ਕਲਰ ਦੀ ਲਗਵਾਈ ਹੈ ਕਿਉਂਕਿ ਮਹਿਰੂਨ ਦਾ ਟੱਚ ਹੈਗਾ ਸ਼ਰਟ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਜਿਹੜੀ ਲੁੱਕ ਆਪਣੇ ਸੂਟ ਦੀ ਆਏਗੀ। ਇਹ ਥੋੜੀ ਉਹਨਾਂ ਦੇ ਏਜ ਦੇ ਅਕੋਰਡਿੰਗ ਆਪਾਂ ਸੂਟ ਰੈਡੀ ਕੀਤਾ। ਦੁਪੱਟਾ ਵੀ ਥੋੜਾ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਹੋਇਆ ਕਿਉਂਕਿ ਜ਼ਿਆਦਾ ਕੋਈ ਸ਼ਾਈਨ ਵਾਲਾ ਨਹੀਂ ਲਗਾਉਣਾ, ਹਲਕਾ ਆਪਾਂ ਨੇ ਸੋਬਰ ਸਰਦਾਰੀ ਲੁੱਕ ਦੇਣੀ ਸੀ ਸੂਟ ਨੂੰ, ਠੀਕ ਹੈ ਜੀ। ਤੇ ਇਹ ਵੀ ਸੂਟ ਬਹੁਤ ਪਿਆਰਾ ਬਣਿਆ ਹੋਇਆ। ਹੁਣ ਤੱਕ ਆਪਾਂ ਘੱਟੋ ਘੱਟ ਇਹ ਵਾਲੇ ਸੂਟ ਮੈਨੂੰ ਲੱਗਦਾ ਵੀ ਇੰਨੇ ਕੁ ਬਣਾ ਚੁੱਕੇ ਆ, ਬਟ ਵੀਡੀਓ ਸਿਰਫ ਦੋ ਵਾਰੀ ਹੀ ਸ਼ੂਟ ਕਰ ਪਾਏ ਆ, ਕਿਉਂਕਿ ਇਹ ਹੁੰਦਾ ਨਾ ਕਿ ਬਾਰ-ਬਾਰ ਇੱਕੋ ਡਿਜ਼ਾਈਨ ਦੀ ਵੀਡੀਓ ਸ਼ੂਟ ਕਰਨਾ ਉਹ ਸਹੀ ਵੀ ਨਹੀਂ ਲੱਗਦਾ ਹੈਗਾ, ਹਨਾ। ਤੇ ਬਸ ਇਹ ਹੈ ਕਿ ਆਪਣੇ ਕਾਫੀ ਜ਼ਿਆਦਾ ਡਿਜ਼ਾਈਨ ਬਣ ਰਹੇ ਨੇ। ਤੇ ਲੋ ਜੀ, ਇਹ ਵਾਲੇ ਸੂਟ ਜਿਹੜੇ ਸੀ ਇਹ ਸਾਨੂੰ ਪਰਸਨਲੀ ਬਾਹਰੋਂ ਫੈਬਰਿਕ ਭੇਜਿਆ ਗਿਆ ਕੈਨੇਡਾ ਤੋਂ, ਤੇ ਇਹ ਫੈਬਰਿਕ ਕੈਨੇਡਾ ਤੋਂ ਆਇਆ। ਇੰਨਾ ਕੁ ਜ਼ਿਆਦਾ ਹੈਵੀ ਫੈਬਰਿਕ ਹੈ ਨਾ ਇਹ, ਪੁੱਛੋ ਹੀ ਨਾ। ਤੇ ਇਹ ਉਹਨਾਂ ਨੇ ਕਿਹਾ ਸੀ ਸਪੈਸ਼ਲੀ ਸਾਨੂੰ ਕਿ ਸਾਨੂੰ ਬਲੈਕ ਥ੍ਰੈਡ ਦੇ ਵਿੱਚ ਹੀ ਕੰਮ ਚਾਹੀਦਾ ਸ਼ਰਟ ਦੇ ਉੱਪਰ। ਤੇ ਤੁਸੀਂ ਦੇਖ ਸਕਦੇ ਹੋ ਇਵੇਂ ਆਪਾਂ ਨੇ ਘੇਰੇ ਦੇ ਉੱਪਰ ਔਰ ਦੋਨੋਂ ਸਾਈਡ ਤੇ ਇੱਕ ਫਲਾਵਰ ਬਣਾਇਆ ਹੋਇਆ ਔਰ ਉੱਪਰ ਜਿਹੜਾ ਵੀ ਨੈਕ ਆਪਾਂ ਨੇ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਥੋੜਾ ਗਰਲਿਸ਼ ਟੱਚ ਵੀ ਦਿੱਤਾ ਹੋਇਆ ਇਹਨੂੰ। ਇਹ ਜਿਹੜਾ ਐਵੇਂ ਰਹੇਗਾ ਜੀ ਆਪਣਾ ਉੱਪਰ ਨੈਕ, ਇਹ ਵੀ ਨੈਕ ਬਣਿਆ ਹੋਇਆ। ਇਹ ਕੱਪੜਾ ਤੁਸੀਂ ਦੇਖ ਸਕਦੇ ਹੋ ਵੀ ਥੋੜਾ ਥੋੜਾ ਇਕੱਠਾ ਹੋ ਰਿਹਾ ਕਢਾਈ ਦੇ ਵਿੱਚ, ਕਿਉਂਕਿ ਇਹ ਕੱਪੜਾ ਬਹੁਤ ਹੀ ਜ਼ਿਆਦਾ ਸਟ੍ਰੈਚੇਬਲ ਹੈ। ਜਿੰਨਾ ਇਹਨੂੰ ਖਿੱਚੀ ਜਾਓ ਇਹ ਓਨਾ ਹੀ ਖਿੱਚਿਆ ਜਾਂਦਾ, ਲੂਜ਼ ਹੋਈ ਜਾਂਦਾ। ਇਸ ਕਰਕੇ ਜਿਹੜਾ ਵਰਕ ਹੈ ਉਹ ਪ੍ਰੋਪਰ ਜਿਹੜਾ ਸੈੱਟ ਜਿਹੜਾ ਨਹੀਂ ਹੋਇਆ, ਕਿਉਂਕਿ ਇਹ ਕੱਪੜੇ ਦੇ ਅਕੋਰਡਿੰਗ ਹੀ ਵਰਕ ਹੁੰਦਾ। ਜਿੰਨਾ ਵਧੀਆ ਆਪਾਂ ਫੈਬਰਿਕ ਲਵਾਂਗੇ ਓਨਾ ਵਧੀਆ ਹੀ ਵਰਕ ਹੋਏਗਾ। ਤੇ ਇਹ ਨੇ ਜੀ ਇਹਨਾਂ ਨਾਲ ਦੁਪੱਟੇ, ਜਿਵੇਂ ਦਾ ਆਪਾਂ ਨੇ ਥ੍ਰੈਡ ਵਰਕ ਵਿੱਚ ਬਲੈਕ ਵਾਲਾ ਕੀਤਾ ਉਵੇਂ ਹੀ ਆਪਾਂ ਦੁਪੱਟਾ ਨਾਲ ਡਾਈ ਕਰਵਾਇਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਕੇ ਆਏਗਾ। ਆ ਹੋਇਆ ਤਾਂ ਮੈਂ ਤੁਹਾਨੂੰ ਇਹਦੀ ਫੋਟੋ ਵੀ ਨਾਲ ਲਗਵਾਵਾਂਗੀ, ਅਗਰ ਨਹੀਂ ਤਾਂ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਔਰ ਦੁਪੱਟੇ ਦੇ ਉੱਪਰ ਆਪਾਂ ਨੇ ਔਰਗੈਂਜ਼ਾ ਦੀ ਲੈਸ ਲਗਵਾਈ ਹੈ। ਦੁਪੱਟਾ ਬਹੁਤ ਸੋਹਣਾ, ਪਰਸਨਲੀ ਮੈਨੂੰ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਲੱਗਿਆ। ਤੁਸੀਂ ਦੇਖ ਸਕਦੇ ਹੋ ਸੂਟ ਦੀ ਲੁੱਕ ਪੂਰੇ ਦੀ। ਇਹ ਗਰਲਿਸ਼ ਜਿਹਾ ਸੂਟ ਬਣੇਗਾ ਜੀ ਤੁਹਾਡਾ ਇਹ ਵਾਲਾ। ਫੈਬਰਿਕ ਕਾਫੀ ਹੈਵੀ ਹੈ, ਮੈਨੂੰ ਦਿਖਾਉਣ ਦੇ ਵਿੱਚ ਵੀ ਬੜਾ ਅਜੀਬ ਲੱਗ ਰਿਹਾ ਕਿਉਂਕਿ ਜਦੋਂ ਹੱਥ 'ਚ ਫੜਦੇ ਹੱਥ 'ਚੋਂ ਨਿਕਲ ਨਿਕਲ ਜਾ ਰਿਹਾ ਫੈਬਰਿਕ। ਤੇ ਇਹ ਰਹੇਗਾ ਜੀ ਆਪਣੀਆਂ ਬਾਹਾਂ ਦੇ ਉੱਪਰ ਕੰਮ, ਇਵੇਂ ਹੀ ਬਾਹਾਂ ਬਣੀਆਂ ਹੋਈਆਂ ਨੇ ਜੀ ਆਪਣੇ ਦੋਨੋਂ ਸਾਈਡ। ਤੇ ਜਦੋਂ ਪ੍ਰੋਪਰ ਰੈਡੀ ਹੋ ਕੇ ਆ ਗਿਆ, ਤੁਹਾਨੂੰ ਅਗਰ ਟਾਈਮ ਰਿਹਾ ਤਾਂ ਤੁਹਾਨੂੰ ਰੈਡੀ ਹੋਣ ਤੋਂ ਬਾਅਦ ਵੀ ਦਿਖਾਵਾਂਗੇ ਵੀ ਇਹਨੂੰ ਆਪਾਂ ਜਦੋਂ ਰੈਡੀ ਕਰਵਾਵਾਂਗੇ ਬਲੈਕ ਕੁਝ ਲਗਾ ਕੇ, ਹਨਾ, ਹਲਕਾ ਫੁਲਕਾ ਜਾਂ ਇਹਨੂੰ ਪਾਈਪਿੰਗ ਵਗੈਰਾ ਲਗਾ ਕੇ ਰੈਡੀ ਕਰਾਵਾਂਗੇ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਣਾ। ਤੇ ਕਾਫੀ ਭੈਣਾਂ ਦੀ ਡਿਮਾਂਡ ਹੁੰਦੀ ਕਿ ਦੀਦੀ ਕੁਝ ਹਲਕਾ ਫੁਲਕਾ ਆਪਣੇ ਬਜਟ ਦੇ ਵਿੱਚ ਹੋ ਜੇ, ਤਾਂ ਉਹ ਇਹੀ ਹੁੰਦਾ ਜੀ ਕਿ ਆਪਾਂ ਥ੍ਰੈਡ ਵਰਕ ਕਰਵਾ ਸਕਦੇ ਹਾਂ, ਹਨਾ।
ਜਿਵੇਂ ਹੁਣ ਦੇਖੋ, ਇਹ ਪੈਰਟ ਕਲਰ ਦਾ ਸੂਟ, ਇਹਦੇ ਉੱਪਰ ਬਲੈਕ ਕਲਰ ਉਹਨਾਂ ਦੀ ਡਿਮਾਂਡ ਸੀ ਕਿ ਆਪਾਂ ਨੇ ਸਿਰਫ ਬਲੈਕ ਕਲਰ ਹੀ ਇਹਦੇ ਵਿੱਚ ਪਾਉਣਾ, ਹੋਰ ਕਲਰ ਨਹੀਂ ਪਾਉਣਾ ਹੈਗਾ। ਫਿਰ ਆਪਾਂ ਨੇ ਇਹ ਵਾਲਾ ਡਿਜ਼ਾਈਨ ਸਿਲੈਕਟ ਕੀਤਾ ਹਨਾ, ਤੇ ਇਹ ਵਾਲਾ ਸੂਟ ਆਪਾਂ ਨੇ ਰੈਡੀ ਕਰਕੇ ਦਿੱਤਾ ਉਹਨਾਂ ਨੂੰ। ਹੋਪ ਹੈ ਕਿ ਉਹਨਾਂ ਨੂੰ ਪਸੰਦ ਆਏਗਾ, ਕਿਉਂਕਿ ਉਹਨਾਂ ਨੇ ਸਾਰਾ ਕੁਝ ਸਾਡੇ ਤੇ ਛੱਡਿਆ ਹੋਇਆ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਸਾਨੂੰ ਉਵੇਂ ਰੈਡੀ ਕਰਵਾ ਦਿਓ। ਤੇ ਇਹ ਆਪਾਂ ਆਪਣੀ ਪਸੰਦ ਦੇ ਅਕੋਰਡਿੰਗ ਰੈਡੀ ਕੀਤਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਨੂੰ ਪੂਰਾ ਪਸੰਦ ਆਏਗਾ। ਤੇ ਕਲਰ ਜਿਹੜਾ ਦੁਪੱਟੇ ਦਾ ਵੀ ਬਹੁਤ ਪਿਆਰਾ ਲੱਗ ਰਿਹਾ ਔਰ ਸੂਟ ਦਾ ਵੀ ਬਹੁਤ ਪਿਆਰਾ ਲੱਗ ਰਿਹਾ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਸਾਡੇ ਬਣ ਕੇ ਆ ਰਹੇ ਨੇ ਜੀ। ਥੋੜੇ ਟਾਈਮ ਤੱਕ ਵੇਟ ਕਰੋ ਤੁਸੀਂ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ, ਕਿਤੇ ਇਹ ਨਾ ਹੋਵੇ ਤੁਸੀਂ Bhaina Da Boutique ਤੋਂ ਜਿਹੜੇ ਸੂਟ ਦੇਖਣੇ ਮਿਸ ਕਰ ਦਿਓ। ਲਓ ਜੀ, ਅਗਲਾ ਕਲਰ ਹੈਗਾ ਇਹ ਵਾਲਾ। ਇਹ ਦੋਨੋਂ ਹੀ ਨੂੰਹ ਸੱਸ ਦੇ ਸੂਟ ਨੇ ਜੀ। ਤੇ ਆਪਾਂ ਉਹਨਾਂ ਨੇ ਕਿਹਾ ਸੀ ਵੀ ਦੋਨਾਂ ਦੇ ਸੂਟਾਂ ਉੱਪਰ ਸਾਨੂੰ ਬਲੈਕ ਥ੍ਰੈਡ ਚਾਹੀਦਾ, ਬਟ ਇਹਦੇ ਵਿੱਚ ਥੋੜਾ ਜਿਹਾ ਆਪਾਂ ਨੇ ਹਲਕਾ ਜਿਹਾ ਟੱਚ ਦਿੱਤਾ ਫਲਾਵਰ ਦਾ। ਜਿਵੇਂ ਦਾ ਸ਼ਰਟ ਦਾ ਫੈਬਰਿਕ ਹੈ, ਉਵੇਂ ਦਾ ਆਪਾਂ ਨੇ ਹਲਕਾ ਫੁਲਕਾ ਵਿੱਚ ਥ੍ਰੈਡ ਬਣਾਇਆ, ਫਲਾਵਰ ਬਣਾਤਾ ਥ੍ਰੈਡ ਨਾਲ ਹੀ। ਇਹ ਦੇਖੋ, ਇਹ ਹੈਗਾ ਜੀ ਘੇਰੇ ਦੇ ਉੱਪਰ ਦੋ ਲਾਈਨਾਂ ਨੇ, ਇਦਾਂ ਸੈਂਟਰ ਪੈਨਲ ਬਣਿਆ ਹੋਇਆ, ਵਿੱਚ ਦੋ ਫਲਾਵਰ ਬਣੇ ਹੋਏ ਨੇ। ਤੇ ਇਹਦਾ ਵੀ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਲੈਂਥ ਜਿੰਨੀ ਮਰਜ਼ੀ ਆਪਾਂ ਵਧਾ ਘਟਾ ਸਕਦੇ ਹਾਂ, ਕਿਉਂਕਿ ਉੱਪਰ ਆਪਾਂ ਨੈਕ ਜਿਹੜਾ ਨਹੀਂ ਬਣਾਇਆ ਹੈਗਾ। ਅਗਰ ਨੈਕ ਬਣ ਜਾਂਦਾ ਤਾਂ ਜਿਹੜੀ ਸੀ ਫਿਰ ਲੈਂਥ ਸੀ ਉਹ ਲਿਮਟ ਹੀ ਰਹਿਣੀ ਸੀ ਵੀ ਇੰਨੇ ਦੇ ਵਿੱਚ ਹੀ ਲੈਂਥ ਜਿਹੜੀ ਉਹ ਬਣਨੀ ਹੈ। ਤੇ ਇਸ ਕਰਕੇ ਆਪਾਂ ਜਿਹੜੀ ਇਹ ਉੱਪਰ ਨੈਕ ਨਹੀਂ ਬਣਾਇਆ। ਤੇ ਇਹਦੇ ਨਾਲ ਹੀ ਹੈਗਾ ਜੀ ਇਦਾਂ ਹੀ ਬਾਜ਼ੂ ਦੇ ਉੱਪਰ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਜਿਹੜਾ ਬਾਜ਼ੂ ਦੇ ਉੱਪਰ ਨੀਟ ਐਂਡ ਕਲੀਨ ਜਿਹੜਾ ਵਰਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਵਰਕ ਦੇ ਵਿੱਚ ਇਦਾਂ ਦੀ ਕੋਈ ਵੀ ਕੰਪਲੇਨ ਨਹੀਂ ਹੋਊਗੀ ਕਿ ਤੁਹਾਨੂੰ ਵਰਕ ਜਿਹੜਾ ਨਹੀਂ ਪਸੰਦ ਆਏਗਾ। ਤੇ ਦੁਪੱਟਾ ਸੇਮ ਹੀ ਹੈ ਜੀ ਦੋਨਾਂ ਦਾ, ਜਿਵੇਂ ਤੁਹਾਨੂੰ ਪਹਿਲਾਂ ਦੁਪੱਟਾ ਦਿਖਾਇਆ ਪੈਰਟ ਨਾਲ, ਤੇ ਇਹ ਵਾਲਾ ਦੁਪੱਟਾ ਇਹਦੇ ਨਾਲ ਆਪਾਂ ਨੇ ਰੈਡੀ ਕੀਤਾ। ਦੋਨਾਂ ਨੂੰ ਸੇਮ ਹੀ ਆਪਾਂ ਨੇ ਸੋਚਿਆ ਕਿ ਕਿਉਂ ਨਾ ਦੋਨਾਂ ਨੂੰ, ਮਾਂ ਬੇਟੀ ਨੂੰ ਦੋਨਾਂ ਨੂੰ ਸੇਮ ਹੀ ਬਣਾ ਕੇ ਦਈਏ। ਤੇ ਇਸ ਤਰੀਕੇ ਦੀ ਲੁੱਕ ਜਿਹੜੀ ਆਪਣੇ ਸੂਟ ਦੀ ਕੁਝ ਬਣੇਗੀ, ਤੁਸੀਂ ਦੇਖ ਸਕਦੇ ਹੋ। ਤੇ ਦੁਪੱਟੇ ਨਾਲ ਹੀ ਸੂਟ ਦੀ ਗੱਲ ਹੁੰਦੀ ਹੈ ਜੀ, ਜਦੋਂ ਆਪਾਂ ਦੁਪੱਟਾ ਥੋੜਾ ਸਿੰਪਲ ਕਰਵਾ ਲੈਂਦੇ ਹਾਂ ਤੇ ਸੂਟ ਦੀ ਜਿਹੜੀ ਗੈਟਅਪ ਹੈ ਉਹ ਖਤਮ ਹੋ ਜਾਂਦੀ ਹੈ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੀ, ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਇਹ ਜਲਦੀ ਜਲਦੀ ਸਟਿਚਿੰਗ ਹੋਣ ਵਾਸਤੇ ਜਾਣੇ, ਅੱਜ ਬੜਾ ਟਾਈਮ ਮੁਸ਼ਕਲ ਨਾਲ ਕੱਢ ਕੇ ਅੱਜ ਆਪਾਂ ਵੀਡੀਓ ਸ਼ੂਟ ਕਰ ਪਾਏ ਆ। ਇਹ ਹੁਣ ਤੱਕ ਦਾ ਬੈਸਟ ਸੂਟ ਜਿਹੜਾ ਮੈਨੂੰ ਪਰਸਨਲੀ ਬਹੁਤ ਪਸੰਦ ਆਇਆ, ਕਲਰ ਬੜਾ ਪਸੰਦ ਆਇਆ ਹਨਾ, ਤੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ ਜੀ ਆਪਾਂ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਤੇ ਆਪਾਂ ਦੇ ਪ੍ਰਾਈਸ ਜਿਹੜੇ ਨੇ ਉਹ ਜੈਨੂਅਲ ਪ੍ਰਾਈਸ ਨੇ, ਬਿਲਕੁਲ ਬਜਟ ਦੇ ਵਿੱਚ ਤੁਹਾਡੇ ਸੂਟ ਨੇ ਜੀ ਇਹ ਵਾਲੇ। ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਇਹ ਪੀਸ ਬਣਿਆ ਹੋਇਆ। ਇਸ ਤਰੀਕੇ ਨਾਲ ਇਹ ਘੇਰੇ ਦੇ ਉੱਪਰ ਆਏਗਾ ਜੀ, ਤੇ ਉੱਪਰ ਦੇਖੋ ਤੇ ਮੋਰਨੀਆਂ ਬਣੀਆਂ ਹੋਈਆਂ ਨੇ ਤੇ ਐਵੇਂ ਉੱਪਰ ਨੂੰ ਸ਼ਰਟ ਬਣੇਗੀ। ਕਲਰ ਬਹੁਤ ਹੀ ਪਿਆਰਾ ਇਹ ਆਪਾਂ ਨੇ ਕੀਤਾ ਜੀ ਖਾਦੀ ਸਿਲਕ ਦੇ ਉੱਪਰ, ਔਰ ਕਲਰ ਇੰਨਾ ਪਿਆਰਾ ਬਣਿਆ ਹੋਇਆ ਜੀ, ਕਿਉਂਕਿ ਅਗਰ ਕਲਰ ਪਿਆਰਾ ਬਣੇਗਾ ਤਾਂ ਜਿਹੜਾ ਵਰਕ ਕਰਨ ਵਾਲੇ ਨੂੰ ਉਹਨਾਂ ਦਾ ਵੀ ਦਿਲ ਕਰਦਾ ਜੀ ਵਰਕ ਕਰਨ ਨੂੰ ਹਨਾ ਸੂਟ ਦੇ ਉੱਪਰ। ਜਦੋਂ ਕੁਛ ਨਾ ਕੁਛ ਕਿਸੇ ਚੀਜ਼ ਦੇ ਉੱਪਰ ਕਮੀ ਰਹਿ ਜੇ ਤਾਂ ਫਿਰ ਸਭ ਦਾ ਹੀ ਮੂਡ ਜਿਹੜਾ ਖਰਾਬ ਜਿਹਾ ਹੋ ਜਾਂਦਾ ਵੀ ਇਹ ਕਲਰ ਸਹੀ ਨਹੀਂ ਬਣਿਆ ਤੇ ਉੱਪਰ ਕਲਰ ਕਿਹੜੇ ਲਗਾਈਏ। ਜਦੋਂ ਕਲਰ ਪ੍ਰੋਪਰ ਬਣਿਆ ਹੋਵੇ ਤਾਂ ਜਿਹੜਾ ਉੱਪਰ ਆਪਾਂ ਥ੍ਰੈਡ ਵਰਕ ਲਗਾਉਂਦੇ ਆ ਉਹਦੀ ਵੀ ਆਪਾਂ ਨੂੰ ਟੈਨਸ਼ਨ ਜਿਹੜੀ ਨਹੀਂ ਰਹਿੰਦੀ। ਤੇ ਦੁਪੱਟਾ ਚੈੱਕ ਕਰ ਸਕਦੇ ਤੁਸੀਂ, ਦੁਪੱਟੇ ਦੇ ਦੋਨੋਂ ਸਾਈਡ ਹੀ ਇਸੇ ਤਰੀਕੇ ਨਾਲ ਮੋਰਨੀਆਂ ਬਣੀਆਂ ਹੋਈਆਂ ਨੇ, ਔਰ ਨਾਲ ਆਪਾਂ ਮੋਤੀ ਦੀ ਲੈਸ ਲਗਾ ਕੇ ਦੁਪੱਟਾ ਜਿਹੜਾ ਪ੍ਰੋਪਰ ਜਿਹੜਾ ਰੈਡੀ ਕੀਤਾ ਹੈ। ਤੇ ਐਵੇਂ ਦੋਨੋਂ ਪੱਲਿਆਂ ਤੇ ਆਪਣੇ ਮੋਰਨੀਆਂ ਬਣੀਆਂ, ਇੱਧਰਲੀ ਸਾਈਡ ਵੀ ਔਰ ਇੱਧਰਲੀ ਸਾਈਡ ਵੀ।
ਔਰ ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਜਿਹੜੀ ਸ਼ਰਟ ਦੇ ਵਿੱਚ ਬੂਟੀ ਹੈ, ਉਹੀ ਆਪਾਂ ਨੇ ਦੁਪੱਟੇ ਦੇ ਵਿੱਚ ਬਣਾਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਬਣਨਾ ਜੀ ਇਹ ਵਾਲਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਜੀ। ਖਾਦੀ ਸਿਲਕ ਦੇ ਉੱਪਰ ਆਪਾਂ ਨੇ ਪੂਰਾ ਜਿਹੜਾ ਸੂਟ ਰੈਡੀ ਕੀਤਾ ਤੇ ਦੁਪੱਟੇ ਦੇ ਸਾਰੇ ਦੇ ਵਿੱਚ ਬੂਟੀਆਂ ਨੇ। ਦੋਨੋਂ ਸਾਈਡ ਦੁਪੱਟੇ ਦੇ ਇਦਾਂ ਮੋਰਨੀਆਂ ਬਣੀਆਂ ਹੋਈਆਂ ਨੇ, ਜਿਵੇਂ ਸ਼ਰਟ ਦੇ ਵਿੱਚ ਬਣੀਆਂ ਹੋਈਆਂ ਨੇ, ਇਸੇ ਤਰੀਕੇ ਨਾਲ ਹੀ ਆਪਾਂ ਨੇ ਦੁਪੱਟੇ ਦੇ ਵਿੱਚ ਬਣਾਈਆਂ ਹੋਈਆਂ ਨੇ ਜੀ। ਤੇ ਕਈ ਕਲਰ ਨੇ ਜੀ ਜਿਹੜੇ ਪਿਓਰ ਦੇ ਉੱਪਰ ਹੀ ਆਉਂਦੇ ਨੇ, ਹਨਾ। ਜਿਵੇਂ ਆਪਾਂ ਵੈਲਵਟ ਦਾ ਸੂਟ ਤੁਹਾਨੂੰ ਦਿਖਾਇਆ, ਉਹਦੇ ਨਾਲ ਆਪਾਂ ਨੇ ਕੰਟਰਾਸਟ ਕੀਤਾ। ਉਹ ਇਸੇ ਕਰਕੇ ਕੀਤਾ ਕਿਉਂਕਿ ਅਗਰ ਆਪਾਂ ਵੈਲਵਟ ਦੇ ਸੂਟ ਦੇ ਨਾਲ ਉਹਦੇ ਨਾਲ ਦਾ ਹੀ ਕਲਰ ਜਿਹੜਾ ਦੁਪੱਟਾ ਡਾਈ ਕਰਵਾਉਣਾ ਤਾਂ ਬਿਲਕੁਲ ਨਹੀਂ ਹੁੰਦਾ ਹੈਗਾ ਜੀ, ਕਿਉਂਕਿ ਉਹ 'ਚ ਕਲਰ 'ਚ ਫਰਕ ਆਉਂਦਾ। ਤੇ ਕਦੇ ਵੀ ਤੁਸੀਂ ਵੈਲਵਟ ਦਾ ਸੂਟ ਰੈਡੀ ਕਰਵਾਉਂਦੇ ਹੋ, ਹਨਾ, ਤੇ ਤੁਸੀਂ ਆਪਾਂ ਸੋਚ ਲੈਂਦੇ ਵੀ ਨਾਲ ਦਾ ਦੁਪੱਟਾ ਕਰਨਾ, ਹਨਾ, ਤੇ ਪਰ ਨਹੀਂ, ਨਾਲ ਦਾ ਨਹੀਂ ਹੋਣਾ ਹੈਗਾ। ਇਸ ਕਰਕੇ ਦੁਪੱਟੇ ਦਾ ਕੰਟਰਾਸਟ ਸਾਨੂੰ ਮਜਬੂਰੀ 'ਚ ਕਰਨਾ ਪੈਂਦਾ, ਠੀਕ ਹੈ। ਅਗਰ ਆਪਾਂ ਨਾਲ ਦਾ ਕਰਦੇ ਹਾਂ ਤੇ ਫਿਰ ਉਹ ਕਲਰ ਥੋੜਾ ਫਰਕ ਰਹਿ ਜਾਂਦਾ, ਫਿਰ ਉਹ ਸ਼ੇਡ ਜਿਹੜੀ ਉਹ ਗੱਲ ਜਿਹੜੀ ਨਹੀਂ ਬਣਦੀ ਹੈਗੀ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਖਾਦੀ ਸਿਲਕ ਦੇ ਉੱਪਰ ਪੂਰਾ ਸੂਟ, ਇਹ ਆਲ ਓਵਰ ਸੂਟ ਹੈ, ਉਹਨਾਂ ਨੇ ਪਲਾਜ਼ੋ ਬਣਾਉਣਾ ਨਾਲ। ਤੇ ਇਹ ਦੁਪੱਟਾ ਹੈਗਾ ਜੀ ਪਿਓਰ ਔਰਗੈਂਜ਼ਾ ਦਾ। ਪਿਓਰ ਔਰਗੈਂਜ਼ਾ ਦੁਪੱਟੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਕਲਰ ਆਇਆ, ਬਿਲਕੁਲ ਵੀ ਫਰਕ ਨਹੀਂ ਹੈਗਾ ਦੁਪੱਟੇ ਦੇ ਵਿੱਚ। ਚੈੱਕ ਕਰ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਜਿਹੜਾ ਪਸੰਦ ਹੈ, ਡਿਜ਼ਾਈਨ ਪਸੰਦ ਹੈ, ਇਹ ਡਿਜ਼ਾਈਨ ਸਾਡਾ ਬਹੁਤ ਜ਼ਿਆਦਾ ਚੱਲ ਰਿਹਾ ਜੀ। ਇੱਕ ਇਹ ਵਾਲਾ, ਇੱਕ ਤੁਹਾਨੂੰ ਜਿਹੜਾ ਫੁਲਕਾਰੀ ਸੂਟ ਫਸਟ ਆਪਾਂ ਨੇ ਦਿਖਾਇਆ ਤੇ ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲੇ। ਇੱਕ ਰਾਤ ਆਪਾਂ ਨੇ ਮੈਨੂੰ ਲੱਗਦਾ ਸ਼ਾਇਦ ਮੈਂ ਵਲੌਗ ਪਾਇਆ ਸੀ ਆਪਣੇ Mister and Missus Bassi channel ਤੇ, ਉਹਦੇ ਵਿੱਚ ਆਪਾਂ ਨੇ ਦਿਖਾਤਾ ਤੇ ਕਾਫੀ ਸਾਰੇ ਮੈਸੇਜ ਸੀ ਹਨਾ ਸਾਰਿਆਂ ਦੇ ਵੀ ਅਸੀਂ ਰੈਡੀ ਕਰਵਾਉਣਾ, ਅਸੀਂ ਰੈਡੀ ਕਰਵਾਉਣਾ। ਤੇ ਨਾਲ ਦੀ ਨਾਲ ਆਪਣੇ ਦੋ ਤਿੰਨ ਸੂਟ ਜਿਹੜੇ ਸੀ ਉਹ ਆਰਡਰ ਜਿਹੜਾ ਸੀ ਫਾਈਨਲ ਹੋ ਗਿਆ ਵੀ ਦੀਦੀ ਸਾਡੇ ਵਾਸਤੇ ਰੈਡੀ ਕਰ ਦਿਓ, ਕਿਉਂਕਿ ਮੇਨ ਗੱਲ ਇਹ ਹੈ ਕਿ ਇਹ ਬਜਟ ਦੇ ਵਿੱਚ ਹੈ ਸਾਰਿਆਂ ਦੇ ਵਿੱਚ, ਹਨਾ। ਕਾਫੀ ਜ਼ਿਆਦਾ ਫੇਮਸ ਹੈ ਤੇ ਕਾਫੀ ਜ਼ਿਆਦਾ ਪ੍ਰਾਈਸ ਵੀ ਨੇ ਉਹਨਾਂ ਦੇ, ਹਨਾ। ਤੇ ਚਲੋ ਜੀ, ਨਾਮ ਦਾ ਹੀ ਕਹਿੰਦੇ ਵੀ ਬ੍ਰਾਂਡ ਦਾ ਨਾਮ ਹੁੰਦਾ, ਹਨਾ, ਤੇ ਬ੍ਰਾਂਡ ਦੀ ਹੋਈ ਪ੍ਰਾਈਸ ਹੁੰਦੀ ਹੈ। ਤੇ ਬਟ ਆਪਾਂ ਨੇ ਇੱਕ ਕੋਸ਼ਿਸ਼ ਕੀਤੀ ਛੋਟੀ ਜੀ ਵੀ ਆਪਾਂ ਉਹਨਾਂ ਦਾ ਡਿਜ਼ਾਈਨ ਜਿਹੜਾ ਬਣਾਇਆ ਹੈ, ਹਨਾ, ਤੇ ਸੋਹਣਾ ਬਣਿਆ। ਇਸ ਚੀਜ਼ ਦਾ ਸਾਨੂੰ ਬੜੀ ਖੁਸ਼ੀ ਵੀ ਹੈ ਵੀ ਸਾਡੇ ਕਾਰੀਗਰਾਂ ਨੇ ਵੀ ਪੂਰਾ ਦਿਲ ਤੋਂ ਜਾਨ ਲਾ ਕੇ ਜਿਹੜਾ ਸੂਟ ਰੈਡੀ ਕੀਤਾ ਹੈ ਤੇ ਇਸ ਸੂਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਸਾਰੀ ਗੱਲ ਵਰਕ ਤੇ ਹੋ ਜਾਂਦੀ ਜੀ, ਅਗਰ ਵਰਕ ਪਿਆਰਾ ਹੋਇਆ ਹੋਵੇ ਤਾਂ ਸੂਟ ਆਪਣੇ ਆਪ ਜੱਚ ਜਾਂਦਾ। ਫਿਰ ਦੂਸਰੀ ਗੱਲ ਰਹਿ ਜਾਂਦੀ ਸਟਿਚਿੰਗ ਤੇ, ਤੇ ਸਟਿਚਿੰਗ ਦੇ ਵਿੱਚ ਵੀ ਸਾਡੇ ਮਾਸਟਰ ਕੋਈ ਕਮੀ ਨਹੀਂ ਛੱਡ ਰਹੇ ਹੈਗੇ ਤੇ ਬਹੁਤ ਹੀ ਪਿਆਰੀ ਸਟਿਚਿੰਗ ਹੋ ਰਹੀ ਹੈ ਸਾਡੇ ਸੂਟਾਂ ਦੀ। ਹੁਣ ਤੱਕ ਜਿੰਨੇ ਵੀ ਆਰਡਰ ਗਏ ਨੇ ਸਾਡੇ ਸਾਰੇ ਕਸਟਮਰਾਂ ਦੇ ਮੈਸੇਜ ਆਏ ਆ ਪਰਸਨਲੀ ਵੀ ਸਟਿਚਿੰਗ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਹੈ। ਤੇ ਤੁਸੀਂ ਇਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਸ਼ਰਟ ਰੈਡੀ ਹੋਣੀ ਹੈ ਤੁਹਾਡੀ ਜੀ। ਇਹ ਪੂਰੇ ਪੰਜ ਮੀਟਰ ਦਾ ਸੂਟ ਹੈ, ਉਹਨਾਂ ਨੇ ਪਲਾਜ਼ੋ ਬਣਾਉਣਾ ਨਾਲ, ਬਟ ਉਹਨਾਂ ਨੇ ਜਿਹੜਾ ਮੈਨੂੰ ਡਿਜ਼ਾਈਨ ਸੈਂਡ ਕੀਤਾ ਸੀ ਉਹਦੇ ਨਾਲ ਨੀਚੇ ਘੱਗਰਾ ਬਣਿਆ ਹੋਇਆ ਸੀ।
ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ, ਫੇਅਰ ਕਲਰ ਦਾ ਇੰਨਾ ਕੁ ਸੋਹਣਾ ਕਲਰ ਲੱਗਣਾ ਨਾ ਇਹ ਵਾਲਾ, ਤੁਹਾਡੇ ਫੇਸ ਨੂੰ ਚਾਰ ਚੰਨ ਲੱਗ ਜਾਣੇ, ਤੁਹਾਡੇ ਸੂਟ ਨੂੰ ਚਾਰ ਚੰਨ ਲੱਗ ਜਾਣੇ ਜਦੋਂ ਤੁਸੀਂ ਵੇਅਰ ਕੀਤਾ। ਤੇ ਲੋ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ ਜਿਹੜੀ ਆਪਾਂ ਖੁਦ ਰੈਡੀ ਕਰਵਾਈ ਹੈ, ਤੇ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਇਸੇ ਤਰੀਕੇ ਨਾਲ ਜਿਹੜੀ ਨਵੀਂ ਨਵੀਂ ਕਲੈਕਸ਼ਨ ਨੇ ਉਹ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਦੂਸਰੀ ਗੱਲ, ਤੁਸੀਂ ਕੋਈ ਵੀ ਡਿਜ਼ਾਈਨ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਤੁਸੀਂ ਸਿਰਫ ਇੱਕ ਫੋਟੋ ਭੇਜਣੀ ਹੈ ਸਾਨੂੰ ਔਰ ਆਪਣਾ ਕਲਰ ਦੱਸਣਾ ਵੀ ਕਿਸ ਕਲਰ ਤੇ ਤੁਸੀਂ ਸੂਟ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋ। ਔਰ ਮੇਨ ਗੱਲ ਹੈ ਜਿਹੜੀ ਤੁਸੀਂ ਫੈਬਰਿਕ, ਜਿਹੜਾ ਤੁਸੀਂ ਫੈਬਰਿਕ ਲਾਈਕ ਕਰਦੇ ਹੋ, ਜਿਹੜਾ ਦੁਪੱਟੇ ਦਾ ਫੈਬਰਿਕ ਲਾਈਕ ਕਰਦੇ ਹੋ, ਤੁਸੀਂ ਜ਼ਰੂਰ ਦੱਸਿਆ ਕਰੋ ਕਿ ਦੀਦੀ ਸਾਨੂੰ ਇਹ ਵਾਲਾ ਫੈਬਰਿਕ ਪਸੰਦ ਹੈ, ਅਸੀਂ ਇਹ ਵਾਲਾ ਦੁਪੱਟਾ ਲਗਵਾਉਣਾ ਚਾਹੁੰਦੇ ਹਾਂ। ਤੁਹਾਡੀ ਪਸੰਦ ਦੇ ਅਕੋਰਡਿੰਗ ਆਪਾਂ ਜਿਹੜਾ ਕੰਮ ਕਰਾਂਗੇ, ਕਿਉਂਕਿ ਅਗਰ ਤੁਹਾਨੂੰ ਪਸੰਦ ਹੋਏਗਾ ਤਾਂ ਤਾਂ ਹੀ ਅਸੀਂ ਖੁਸ਼ ਹੋਵਾਂਗੇ ਜੀ, ਹਨਾ। ਤੁਹਾਡੀ ਪਸੰਦ ਦੇ ਅਕੋਰਡਿੰਗ ਕੰਮ ਜਿਹੜੇ ਅਸੀਂ ਨਾ ਕੀਤਾ ਤੇ ਕਿਤੇ ਨਾ ਕਿਤੇ ਸਾਡਾ ਵੀ ਮਨ ਦੁਖੀ ਹੁੰਦਾ ਔਰ ਤੁਹਾਡਾ ਤਾਂ ਹੋਣਾ ਹੀ ਹੋਣਾ ਹੈ। ਤੇ ਇਹ ਸਾਰਾ ਕੁਝ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਆਪਾਂ ਨੇ ਕੀਤਾ। ਜਿਵੇਂ ਸਾਨੂੰ ਕਸਟਮਰ ਨੇ ਫੋਟੋ ਭੇਜੀ, ਉਹਨਾਂ ਨੇ ਸਿਰਫ ਸਾਨੂੰ ਇੱਕੋ ਗੱਲ ਕਹੀ ਕਿ ਸਾਨੂੰ ਸੇਮ ਕਲਰ ਸੇਮ ਡਿਜ਼ਾਈਨ ਚਾਹੀਦਾ, ਔਰ ਉਹਨਾਂ ਨੇ ਸਾਡੇ ਨਾਲ ਕੋਈ ਦੂਸਰੀ ਗੱਲ ਨਹੀਂ ਕੀਤੀ ਹੈਗੀ, ਹਨਾ। ਤੇ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਸੀ ਔਰ ਆਪਾਂ ਵੀ ਕੋਈ ਕਮੀ ਨਹੀਂ ਛੱਡੀ ਹੈਗੀ ਕੰਮ ਦੇ ਵਿੱਚ, ਕੋਈ ਕਲਰ ਦੇ ਵਿੱਚ, ਸਾਰਾ ਕੁਝ ਸੇਮ ਉਹਨਾਂ ਨੂੰ ਬਣਾ ਕੇ ਦਿੱਤਾ। ਹੋਪ ਕਿ ਉਹਨਾਂ ਨੂੰ ਵੀ ਪਸੰਦ ਆਏਗਾ। ਅੱਜ ਉਹ ਵੀਡੀਓ ਉਹਨਾਂ ਦੇ ਕੋਲ ਚਲੀ ਜਾਣੀ, ਉਹ ਦੇਖਣਗੇ ਤਾਂ ਸਾਨੂੰ ਸ਼ਾਮ ਤੱਕ ਉਹਨਾਂ ਦਾ ਮੈਸੇਜ ਆ ਜਾਣਾ। ਤੇ ਤੁਸੀਂ ਕੁਝ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਹਨਾ। ਹੈਂਡਵਰਕ ਦੇ ਪੀਸ ਤੁਸੀਂ ਕਰਵਾਉਣਾ ਚਾਹੁੰਦੇ ਹੋ, ਹੈਂਡਵਰਕ ਦਾ ਕੋਈ ਵੀ ਡਿਜ਼ਾਈਨ ਸਾਨੂੰ ਸੈਂਡ ਕਰੋ, ਆਪਾਂ ਤੁਹਾਨੂੰ ਸੇਮ ਬਣਵਾ ਕੇ ਦਵਾਂਗੇ। ਥ੍ਰੈਡ ਵਰਕ ਕਰਵਾਉਣਾ ਚਾਹੁੰਦੇ ਹੋ, ਥ੍ਰੈਡ ਵਰਕ ਵੀ ਹੋ ਜਾਏਗਾ, ਆਰੀ ਵਰਕ ਹੋ ਜਾਏਗਾ। ਕੋਈ ਵੀ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਸੂਟ ਤੁਹਾਨੂੰ ਡਿਜ਼ਾਈਨ ਪਸੰਦ ਹੈ, ਸੈਂਡ ਕਰੋ। ਆਪਾਂ ਬੈਠੇ ਹਾਂ ਜੀ ਤੁਹਾਡੇ ਵਾਸਤੇ ਨਵੇਂ ਨਵੇਂ ਸੂਟ ਰੈਡੀ ਕਰਨ ਵਾਸਤੇ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।